ਭਾਗ ਪੰਜਵਾਂ। ਦਿਨ ਦਾ ਤੀਜਾ ਪਹਿਰ। ਕਾਹਲੀ-ਕਾਹਲੀ ਮੁੜੀ ਜਾਂਦੀ ਧੁੱਪ। ਧੁੱਪੇ ਬੈਠੀ ਭਾਨੋ ਕੁੜੀਆਂ ਨਾਲ ਗੀਟੇ ਖੇਡ ਰਹੀ ਸੀ, ਜਦੋਂ ਸੰਤੀ ਉੱਧਰ ਆ ਨਿਕਲੀ। "ਕੁੜੇ ਭਾਨੋ, ਤੇਰੀ ਤਾਂ ਮੱਤ ਈ ਮਾਰੀ ਗਈ। ਦੇਖ ਤਾਂ ਕੀ ਭੋਰਾ-ਭੋਰਾ ਜੁਆਕੜੀਆਂ ਨਾਲ ਗੀਟੇ ਖੇਡਣ ਲੱਗ ਪਈ ਏਂ।" ਸੰਤੀ ਨੇ ਗਲੋਟਿਆਂ ਵਾਲਾ ਬੋਹੀਆ ਤੇ ਅਟੇਰਨ ਚੁੱਕੀ ਆਉਂਦਿਆਂ ਕਿਹਾ। "ਲੈ ਬਹਿ ਜਾ ਬੇਬੇ ਧੁੱਪੇ, ਨਾਲੇ ਮੱਥਾ ਟੇਕਦੀ ਆਂ।" ਭਾਨੋ ਨੇ ਧੁੱਪੇ ਮੰਜਾ ਡਾਹੁੰਦਿਆਂ ਕਿਹਾ। "ਤੂੰ ਕੀਹਦੀ ਏਂ ਕੁੜੇ?" ਸੰਤੀ ਨੇ ਗੀਟੇ ਖੇਡਣ ਵਾਲਿਆਂ ਵਿੱਚੋਂ ਇੱਕ ਨਿੱਕੀ ਜਿਹੀ ਕੁੜੀ ਨੂੰ ਪੁੱਛਿਆ। "ਮੈਂ ਅੰਮਾ ਜੀਤੋ ਆਂ, ਇੰਦੋ ਦੀ ਪੋਤੀ। ਚਾਚੀ ਤੋਂ ਸਵਾਟਰ ਬੁਣਨਾ ਸਿੱਖਣ ਆਈ ਸੀ।" ਕੁੜੀ ਨੇ ਲੋਹੇ ਦੀਆਂ ਸਲਾਈਆਂ ਤੇ ਲੋਗੜੀ ਦਾ ਪਿੰਨਾ ਹੱਥ ਵਿੱਚ ਘੁਮਾਉਂਦਿਆਂ ਕਿਹਾ। ਸੰਤੀ ਮੰਜੇ ਉੱਤੇ ਬੈਠ ਕੇ ਗਲੋਟੇ ਟੇਰਨ ਲੱਗ ਪਈ। ਭਾਨੋ ਨੇ ਜੀਤੋ ਨੂੰ ਕੂੰਡੇ ਪਾ ਦਿੱਤੇ ਤੇ ਫਿਰ ਕਿੰਨਾ ਚਿਰ ਹੀ ਉਸ ਨੂੰ ਸਵਾਟਰ ਬੁਣਨ ਦੀ ਜਾਂਚ ਦੱਸਦੀ ਰਹੀ। ਦੂਜੀਆਂ ਦੋਵੇਂ ਕੁੜੀਆਂ ਸੰਤੀ ਵੱਲ ਝਾਕਦੀਆਂ ਆਪਣੇ-ਆਪਣੇ ਘਰਾਂ ਨੂੰ ਤੁਰ ਪਈਆਂ। "ਕੁੜੇ ਭਾਨੋ, ਤੂੰ ਕਿਸੇ ਹੱਥ ਆਪਣੇ ਬਾਪੂ ਨੂੰ ਸੁੱਖ-ਸੁਨੇਹਾ ਭੇਜ ਦਿੰਦੀ, ਤੜਫ਼ਦਾ ਹੋਊ।" "ਲੈ ਤੜਫ਼ਣਾ ਕੀ ਐ, ਸਮਝ ਲਿਆ ਹੋਊ ਮਰ-ਮੁੱਕ ਗਈ ਕਿੱਧਰੇ।" ਭਾਨੋ ਨੇ ਨਵੀਂ ਜੁੱਤੀ ਨਾਲ ਪੈਰ ਉੱਤੇ ਹੋਏ ਛਾਲੇ ਨੂੰ ਸੂਹੀ ਨਾਲ ਫੇਂਹਦਿਆਂ ਕਿਹਾ। "ਤੂੰ ਇਸ ਨੂੰ ਜਮਾਂ ਈ ਨਹੀਂ ਦੱਸਿਆ ਕੁਸ਼ ਭਾਨੋ?" "ਦੱਸਦੀ ਕੀ, ਜਾਣਦਿਆਂ ਦਾ ਸਿਰ। ਮੈਨੂੰ ਤਾਂ ਜਦੋਂ ਪਤਾ ਲੱਗਿਆ ਬਈ ਐਰ-ਗ਼ੈਰ ਬੰਦੇ ਬਾਪੂ ਨਾਲ ਗੰਢ-ਤੁੱਪ ਕਰਨ ਲੱਗ ਪਏ ਨੇ, ਮੇਰੇ ਤਾਂ ਜਾਣੀ ਸੱਤੀ ਕੱਪੜੀ ਅੱਗ ਲੱਗ ਗਈ। ਮੈਂ ਸੋਚਾਂ ਬਈ ਬਾਪੂ ਤੂੰ ਖ਼ਬਰਨੀ ਚਾਰ ਦਿਨ ਹੈਂ ਖ਼ਬਰਨੀ ਨਹੀਂ, ਕਾਹਨੂੰ ਅੰਤ ਨੂੰ ਰੱਸੇ ਵੱਢਦਾਂ। ਉਦੋਂ ਤਾਂ ਭਲਾ ਵੀਰ ਬਿਮਾਰ ਸੀ, ਔਖ-ਸੌਖ ਝੱਲਣੀ ਹੀ ਸੀ, ਹੁਣ ਕੀ ਗੱਡਾ ਖੜ੍ਹਾ ਸੀ? ਖ਼ਬਰੇ ਤੇਰੇ ਭਲੇ ਦੀ ਖਾਤਰ ਈ ਸੋਚਦਾ ਹੋਵੇ, ਇਹ ਤਾਂ ਹੁਣ ਰੱਬ ਨੂੰ ਈ ਪਤਾ ਬੇਬੇ। ਪਰ ਮੈਨੂੰ ਤਾਂ ਜਦੋਂ ਪਤਾ ਲੱਗਿਆ ਬਈ ਏਸ ਨੇ ਮੇਰੇ ਤੋਰਨ ਦੀ ਕਿਸੇ ਨਾਲ ਗੱਲ ਪੱਕੀ ਕਰ ਲਈ, ਮੈਨੂੰ ਤਾਂ ਜਾਣੀ ਨਾ ਦਿਨੇ ਟੇਕ ਆਵੇ ਨਾ ਰਾਤ ਨੂੰ। ਸੋਚਾਂ ਮਰਨ ਨੂੰ ਏਸ ਜੋਗੀ ਰਹਿ ਗਈ। ਉਨ੍ਹੀਂ ਦਿਨੀਂ ਗੰਗਾ ਦਾ ਨ੍ਹਾਉਣ ਆ ਗਿਆ, ਸੰਗ ਜਾਂਦਾ ਸੀ। ਮੈਂ ਕਿਹਾ ਬਾਪੂ ਮੈਂ ਜਾ ਆਵਾਂ। ਪਹਿਲਾਂ ਤਾਂ ਕਹਿੰਦਾ ਮੈਂ ਚੱਲਦਾਂ, ਫੇਰ ਖ਼ਬਰਨੀ ਭੈੜੇ ਕੰਨੀਓਂ ਚੁੱਪ ਕਰ ਗਿਆ ਤੇ ਫੇਰ ਆਂਹਦਾ ਜਿਊਣੀ ਹੁਰਾਂ ਨਾਲ ਚਲੀ ਜਾ, ਇਹਨਾਂ ਦੇ ਨਾਲ ਈ ਰਹੀਂ, ਮੇਲੇ ਵਿੱਚ ਭੁੱਲ ਨਾ ਜਾਈਂ ਕਿੱਧਰੇ। ਉੱਪਰੋਂ ਤਾਂ ਭਾਵੇਂ ਮੈਂ ਕੁਸ਼ ਨਾ ਕਿਹਾ, ਪਰ ਤੁਰਨ ਲੱਗੀ ਦੇ ਜਾਣੀ ਹੌਲ ਜਿਹਾ ਪਿਆ ਬਈ ਮਨਾਂ ਮੁੜ ਕੇ ਖ਼ਬਰਨੀ ਏਸ ਪਿੰਡ ਨੂੰ ਦੇਖਣਾ ਖ਼ਬਰਨੀ ਨਹੀਂ। ਮੈਂ ਬੇਬੇ ਸੋਚ ਲਿਆ ਸੀ ਜਾ ਕੇ ਗੰਗਾ ਵਿੱਚ ਡੁੱਬ ਜਾਣਾ। ਆਖਦੇ ਨੇ ਜਿਹੜਾ ਗੰਗਾ ਜਾ ਕੇ ਮਰੇ, ਆਖ਼ਰ ਵੇਲੇ ਉਹ ਜੋ ਮੰਗੇ ਅਗਲੇ ਜਨਮ ਮਿਲ ਜਾਂਦਾ। ਤੈਂ ਕੀ ਮੰਗਣਾ ਸੀ ਗੰਗਾ ਮਾਈ ਤੋਂ ਆਖ਼ਰ ਵੇਲੇ?" ਸੰਤੀ ਨੇ ਅਟੇਰਨ ਉੱਤੇ ਨਵੇਂ ਗਲੋਟੇ ਦਾ ਧਾਗਾ ਜੋੜਦਿਆਂ ਪੁੱਛਿਆ। "ਮੈਂ ਆਖਣਾ ਸੀ ਬਈ ਇੱਕ ਵਾਰ ਸਾਬਣ ਟੱਕਰ ਜੇ।" "ਉਹਨੂੰ ਨਾ ਤੂੰ ਹੁਣ ਇੰਨਾ ਯਾਦ ਕਰਿਆ ਕਰ, ਮਰੇ ਨਹੀਂ ਕਿਸੇ ਦੇ ਮਿੱਤ ਹੁੰਦੇ। ਮੇਰੇ ਪੇਕੀਂ ਕਰਮੋ ਝਿਊਰੀ ਹੁੰਦੀ ਸੀ, ਪਹਿਲੀ ਉਮਰੇ ਰੰਡੀ ਹੋ ਗਈ। ਨ੍ਹੇਰੇ ਸਵੇਰੇ ਆਪਣੇ ਆਦਮੀ ਦੀ ਮੜ੍ਹੀ 'ਤੇ ਜਾਇਆ ਕਰੇ। ਫੇਰ ਕਿਤੇ ਆਖਦੇ ਨੇ ਉਸ ਦੀ ਸੁਆਹ ਚੱਕ ਲਿਆਈ। ਬੱਸ ਫੇਰ ਆ ਵੜਿਆ ਉਹ ਘਰ ਭੂਤ ਬਣ ਕੇ। ਪਹਿਲਾਂ ਮੈਂ ਕੀਲੇ ਉੱਤੇ।
ਬੰਨ੍ਹੀਓਂ ਈ ਰਹਿ ਗਈ। ਫਿਰ ਬੁੜ੍ਹੀ ਨੂੰ ਅੱਖਾਂ ਤੋਂ ਜਮਾਂ ਈ ਦਿਸਣੋਂ ਹਟ ਗਿਆ। ਆਖ਼ਰ ਉਸ ਨੂੰ ਆਪ ਨੂੰ ਵੀ ਖੱਲਾਂ-ਖੂੰਜਿਆਂ 'ਚ ਖੜ੍ਹਾ ਦਿਸਣ ਲੱਗ ਪਿਆ। ਹਾਰ ਕੇ ਸਿਆਣਾ ਸੱਦਿਆ। ਘਰ ਕੀ ਲਾਇਆ, ਪੋਹਾਏ ਜਾ ਕੇ ਗਤ ਕਰਾ ਕੇ ਆਈ, ਤਾਂ ਕਿਤੇ ਜਾ ਕੇ ਉਸ ਨੇ ਪਿੱਛਾ ਛੱਡਿਆ। ਤਾਂਹੀਓਂ ਮੈਂ ਤੈਨੂੰ ਆਖਦੀ ਆਂ ਭਾਨੋ, ਮਰਿਆਂ ਦਾ ਤਾਂ ਮੋਹ ਈ ਮਾੜਾ। ਉਹਨਾਂ ਵਿਚਾਰਿਆਂ ਦਾ ਵੀ ਕਿਹੜਾ ਕੁਛ ਵੱਸ ਰਹਿ ਜਾਂਦਾ, ਹਵਾ ਹੁੰਦੀ ਐ, ਭਟਕਦੀ ਫਿਰੀ ਜਾਂਦੀ ਐ। ਸਰਬਣ ਤਾਂ ਭਾਵੇਂ ਭੂਤ ਬਣ ਕੇ ਈ ਦਿਸ ਜੇ। ਦਿਸ ਜੇ ਸਹੀ ਕੇਰਾਂ ਬੇਬੇ। ਫਿਰ ਤੂੰ ਗਈ ਗੰਗਾ? ਸੰਤੀ ਨੇ ਗੱਲ ਫੇਰ ਪਿਛਾਂਹ ਨੂੰ ਮੋੜੀ। ਆਹੋ, ਗੰਗਾ 'ਤੇ ਜਾ ਕੇ ਮੈਂ ਜਾਣ-ਬੁੱਝ ਕੇ ਜਿਊਣੀ ਹੋਰਾਂ ਨਾਲੋਂ ਅੱਡ ਹੋ ਗਈ। ਅੱਡ ਹੋ ਕੇ ਪਹਿਲਾਂ ਤਾਂ ਮੈਂ ਰੱਜ ਕੇ ਕੜਾਹ-ਪੂਰੀਆਂ ਖਾਧੀਆਂ। ਕਹਿੰਦੇ ਨੇ ਮਰਨ ਲੱਗਿਆਂ ਜੇ ਕਿਸੇ ਚੀਜ਼ ਦੀ ਨੀਤ ਰਹਿ ਜੇ ਤਾਂ ਅਗਲਾ ਉਹੋ ਜਿਹੀ ਜੂਨ 'ਚ ਈ ਜਾਂਦਾ। ਮਹਾਰਾਜ ਵਿੱਚ ਕਹਿੰਦੇ ਨੇ ਲਿਖਿਆ, ਅੰਤ ਵੇਲੇ ਜੋ ਲਛਮੀ ਸਿਮਰੇ ਸੱਪ ਦੀ ਜੂਨ ਪੈਂਦਾ। ਕੜਾਹ-ਪੂਰੀਆਂ ਮੇਰੀ ਮਾਂ ਬਣਾਉਂਦੀ ਹੁੰਦੀ ਸੀ। ਜਦੋਂ ਦੀ ਮਰੀ ਸੀ, ਮੁੜ ਕੇ ਕੜਾਹ-ਪੂਰੀਆਂ ਈ ਨਹੀਂ ਸੀ ਖਾਧੀਆਂ। ਫਿਰ ਮੈਂ ਬੱਤਾ ਪੀਤਾ। ਬੱਤਾ ਇੱਕ ਵਾਰ ਸਰਬਣ ਨਾਲ ਮੇਲੇ ਉੱਤੇ ਵੀ ਮੈਂ ਪੀਤਾ ਸੀ। ਉੱਦਣ ਬੇਬੇ ਮੈਂ ਨਵੇਂ ਕੱਪੜੇ ਪਾਏ। ਜਿੱਦਣ ਦਾ ਸਰਬਣ ਮਰਿਆ ਸੀ, ਮੈਂ ਨਹੀਂ ਸੀ ਨਵਾਂ ਕੱਪੜਾ ਅੰਗ ਨੂੰ ਲਾ ਕੇ ਦੇਖਿਆ। ਫਿਰ ਦੂਰ ਥਾਈਂ ਗੰਗਾ ਦੇ ਕੰਢੇ-ਕੰਢੇ ਤੁਰਦੀ ਗਈ। ਦੂਰ ਸਾਰੇ ਵਿਰਲਾ ਜਿਹਾ ਥਾਉਂ ਦੇਖ ਕੇ ਮੈਂ ਛਾਲ ਮਾਰਤੀ। ਖ਼ਬਰ ਨਹੀਂ ਕਿਵੇਂ ਇਹ ਤੇਰਾ ਦਿਓਰ ਕਿਤੇ ਦੇਖਦਾ ਸੀ। ਕੌਣ, ਨਰੈਣ? ਸੰਤੀ ਨੇ ਪੁੱਛਿਆ। ਆਹੋ, ਏਸ ਨੇ ਰੌਲਾ ਪਾ ਦਿੱਤਾ। ਦੋ ਮੁੰਡਿਆਂ ਨੇ ਡੁਬਕੀਆਂ ਮਾਰ ਕੇ ਮੈਨੂੰ ਕੱਢ ਲਿਆ। ਉਸ ਵੇਲੇ ਸਿਪਾਹੀ ਖ਼ਬਰ ਨਹੀਂ ਕਿੱਧਰੋਂ ਆ ਗਿਆ। ਮੈਂ ਤਾਂ ਬੜਾ ਈ ਡਰ ਗਈ। ਆਖੇ, ਤੂੰ ਕੌਣ ਏਂ? ਕਿਉਂ ਮਰਨ ਲੱਗੀ ਸੀ? ਚੱਲ ਥਾਣੇ। ਮਾਰੇ ਡਰ ਦੇ ਮੇਰਾ ਤਾਂ ਬੋਲ ਨਾ ਨਿਕਲੇ, ਬੱਸ ਕੰਬੀ ਜਾਵਾਂ। ਫੇਰ ਏਸ ਨੂੰ ਖ਼ਬਰ ਨਹੀਂ ਕਿਵੇਂ ਔੜ ਗਈ। ਸਿਪਾਹੀ ਨੂੰ ਮਲਕ ਦੇ ਕੇ ਦੋ ਦਿੱਤੇ ਇਹਨੇ ਰੁਪਈਏ ਤੇ ਕਹਿਣ ਲੱਗਿਆ, ਜੀ ਹੌਲਦਾਰ ਜੀ, ਇਹ ਤਾਂ ਮੇਰੇ ਘਰੋਂ ਆ, ਬੱਸ ਪੈਰ ਤਿਲਕ ਗਿਆ ਸੀ। ਸਿਪਾਹੀ ਤਾਂ ਬੇਬੇ 2 ਰੁਪਈਏ ਲੈ ਕੇ ਚਲਿਆ ਗਿਆ। ਫੇਰ ਇਹ ਮੈਥੋਂ ਪੁੱਛਣ ਲੱਗਿਆ, ਆਖੇ, ਭਲੀਏ ਮਾਣਸੇ, ਇਹ ਤੂੰ ਕੀ ਕਰਨ ਲੱਗੀ ਸੀ, ਜੇ ਡੁੱਬ ਜਾਂਦੀ? ਹੁਣ ਮੈਨੂੰ ਆਪ ਨੂੰ ਵੀ ਇਹ ਸੋਚ ਕੇ ਭੈਅ ਜਿਹਾ ਲੱਗਿਆ ਬਈ ਜੇ ਭਲਾ ਸੱਚੀਓਂ ਈ ਡੁੱਬ ਜਾਂਦੀ। ਗੱਲ ਤਾਂ ਮੈਨੂੰ ਕੋਈ ਔੜੇ ਨਾ, ਬੱਸ ਰੋਈ ਜਾਵਾਂ। ਔਖੇ ਵੇਲੇ ਬੰਦੇ ਨੂੰ ਰੋਣਾ ਈ ਆਉਂਦਾ, ਹੋਰ ਕੀ। ਸੰਤੀ ਨੇ ਅੱਟੀ ਲਾਹੁੰਦਿਆਂ ਕਿਹਾ। ਪਤਾ ਲੱਗੇ ਤਾਂ ਤੇਰੇ ਘਰ ਦੇ ਕੀ ਆਖਣ? ਇਹ ਕਹਿਣ ਲੱਗਿਆ। ਘਰ ਤਾਂ ਮੇਰਾ ਕਿਹੜਾ, ਜੇ ਹੁੰਦਾ ਤਾਂ ਇਹ ਨੌਬਤ ਈ ਕਿਉਂ ਆਉਂਦੀ? ਉਹ ਸਹੁਰੀ ਏ। ਤੂੰ ਵੀ ਮੇਰੇ ਵਰਗੀਓ ਈ ਏਂ। ਚੰਗਾ, ਮੇਰੇ ਨਾਲ ਚੱਲ। ਜਿੱਥੇ ਮੈਂ ਦੋ ਰੋਟੀਆਂ ਖਾਊਂਗਾ, ਤੂੰ ਖਾ ਛੱਡਿਆ ਕਰੀਂ। ਮੈਂ ਸੋਚਿਆ, ਬੇਬੇ ਗੰਗਾ ਮਾਈ ਨੇ ਦਿੱਤੈ, ਹੁਣ ਕੀ ਸੋਚਣਾ। ਬੱਸ ਇੰਨਾ ਹੀ ਪੁੱਛਿਆ ਸੀ। ਮਖਾਂ ਜੀ ਆਪਾਂ ਜੱਟ ਹੁੰਨੇ ਆਂ। ਆਹੋ, ਹੋਰ ਕੀ ਤੈਨੂੰ ਚੂੜ੍ਹਾ ਦਿਸਦਾਂ? ਇਹ ਬੋਲਿਆ। ਤੇ ਬੇਬੇ ਸੰਤੀ, ਊਂ ਮੈਂ ਤੇਰੇ ਨਗਰ ਆ ਗਈ, ਪਰ ਹੁਣ ਕਦੇ-ਕਦੇ ਚਿੱਤ ਆਉਂਦਾ ਬਈ ਏਦੂੰ ਤਾਂ ਉੱਥੇ ਈ ਡੁੱਬ ਜਾਂਦੀ ਤਾਂ ਚੰਗੀ ਸੀ। ਭਾਨੋ ਨਵੇਂ ਖੇਸ ਦੇ ਦੇਹਾਂ ਪੱਲੜਾਂ ਨੂੰ ਵੱਟੇ ਹੋਏ ਮੋਟੇ ਧਾਗੇ ਨਾਲ ਸਿਉਂਦੀ ਬੋਲੀ, ਨਾ ਕੁੜੇ, ਡੁੱਬ ਕਾਹਨੂੰ ਜਾਂਦੀ? ਖ਼ਬਰੇ ਰੱਬ ਕਿਹੜੀ ਗੱਲੋਂ ਰਾਜ਼ੀ ਏ। ਨਾਲੇ ਜਿੰਨੇ ਸਾਹ ਕਿਸੇ ਨੇ ਲੈਣੇ ਨੇ, ਉਹਨੇ ਤਾਂ ਹਰ ਹੀਲੇ ਲੈਣੇ ਨੇ। ਸੰਤੀ ਨੇ ਸਲਾਰੀ ਨੂੰ ਸੰਵਾਰ ਕੇ ਸਿਰ ਉੱਤੇ ਲੈਂਦਿਆਂ ਕਿਹਾ।
ਕੀ ਲੈਣਾ ਬੇਬੇ ਇਹੋ ਜਿਹੇ ਸ਼ਾਹਾਂ ਤੋਂ? ਆਪਣਾ ਧਰਮ ਵੀ ਛੱਡਿਆ ਤੇ ਖੱਟਿਆ ਵੀ ਕੀ? ਭਾਨੋ, ਬੰਦੇ ਦੇ ਕੀ ਅਖ਼ਤਿਆਰ ਐ, ਜਿੱਥੋਂ ਦਾ ਅੰਨ-ਜਲ ਲਿਖਿਆ ਹੁੰਦਾ, ਹਰ ਹੀਲੇ ਚੁਗਣਾ ਪੈਂਦਾ। ਤੇ ਭਾਨੇ ਖ਼ਬਰੇ ਕਿਸੇ ਜੀਅ ਨੇ ਹੀ ਆਉਣਾ ਹੋਵੇ ਤੇ ਉਸ ਦੇ ਭਾਗੀਂ ਬਚੀ ਹੋਵੇਂ। ਲੈ ਜੀ ਹੁਣ ਕਿੱਥੇ ਬੇਬੇ? ਬੈਠ ਕੇ ਤਾਂ ਉੱਠਿਆ ਨਹੀਂ ਜਾਂਦਾ ਤੇਰੇ ਅਮਲੀ ਤੋਂ। ਉਹ ਤਾਂ ਠੀਕ ਐ, ਪਰ ਰੱਬ ਦੇ ਰੰਗਾਂ ਦਾ ਕੀ ਪਤਾ ਹੁੰਦਾ। ਖ਼ਬਰੇ ਤੇਰੀ ਜੜ ਲਾਉਣੀ ਹੋਵੇ ਏਸ ਪਿੰਡ। ਤੂੰ ਨਰੈਣ ਦਾ ਜ਼ਰਾ ਖ਼ਿਆਲ ਰੱਖਿਆ ਕਰ। ਤੂੰ ਤਾਂ ਕਮਲੀ ਏਂ ਬੇਬੇ, ਕਦੇ ਸੁੱਕੇ ਦਰਖ਼ਤ ਵੀ ਹਰੇ ਹੋਏ ਨੇ? ਫੂਕਿਆ ਤਾਂ ਪਿਆ ਉਹ ਅਮਲਾਂ ਦਾ। ਕਿਸੇ ਸਾਧੂ-ਸੰਤਾਂ ਦੀ ਮੰਨਤ ਈ ਮੰਨ ਲੈ। ਆਪਾਂ ਕਥਾ-ਬਾਤਾਂ 'ਚ ਸੁਣਦੇ ਆਂ, ਪਹਿਲੇ ਵੇਲਿਆਂ 'ਚ ਜਿਨ੍ਹਾਂ ਦੇ ਔਲਾਦ ਨਹੀਂ ਸੀ ਹੁੰਦੀ, ਸਾਧਾਂ-ਸੰਤਾਂ ਤੋਂ ਲੈ ਆਉਂਦੀਆਂ ਸੀ ਤੀਵੀਆਂ। ਬੇਬੇ, ਇੱਕ ਗੱਲ ਪੁੱਛਾਂ? ਆਹੋ, ਪੁੱਛ ਲੈ। ਭਲਾ ਰੂਹਾਂ ਸੱਚੀਂ-ਮੁੱਚੀਂ ਹੁੰਦੀਆਂ ਨੇ? ਕਿਹੜਾ ਕਿਸੇ ਨੇ ਦੇਖੀਆਂ, ਪਰ ਸਿਆਣਿਆਂ ਦੀਆਂ ਕਥੀਆਂ ਹੋਈਆਂ ਗੱਲਾਂ ਨੇ, ਝੂਠ ਤਾਂ ਨਹੀਂ ਹੋਣੀਆਂ। ਕਈ ਵਾਰੀ ਨ੍ਹੇਰੇ-ਸਵੇਰੇ ਮੈਨੂੰ ਜਾਣੀ ਪੈੜ ਚਾਲ ਜਿਹੀ ਸੁਣਦੀ ਐ, ਖ਼ਬਰੇ ਨਰੈਣ ਈ ਕਿਸੇ ਵੱਡੇ-ਵਡੇਰੇ ਦੀ ਰੂਹ ਫਿਰਦੀ ਹੋਵੇ। ਤੂੰ ਇਉਂ ਕਰੀਂ, ਏਸ ਚੰਦਰੇ ਨੇ ਤਾਂ ਕੀ ਕਰਨਾ ਸੀ, ਐਤਕੀਂ ਸਰਾਧ ਜ਼ਰੂਰ ਖੁਆਈਂ। ਫੇਰ ਵੀ ਵੱਡੇ-ਵਡੇਰੇ ਆਸ ਤਾਂ ਕਰਦੇ ਨੇ, ਸੰਤੀ ਬੋਲੀ। ਭਾਨੋ ਨੇ ਕੋਈ ਉੱਤਰ ਨਾ ਦਿੱਤਾ। ਜੈ ਸੀਤਾ ਰਾਮ, ਜੈ ਸੀਤਾ ਰਾਮ। ਭਗਵੀਂ ਗਿਣਤੀ, ਹੱਥ ਚਿੱਪੀ, ਖੁੱਲ੍ਹੀਆਂ ਜਟਾਂ, ਨੰਗੇ ਪੈਰ ਇੱਕ ਸਾਧੂ ਨੇ ਭਾਨੋ ਦੇ ਦਰਾਂ ਮੂਹਰੇ ਆ ਕੇ ਅਲਖ ਜਗਾਈ। "ਪਾ ਕੁੜੇ ਖ਼ੈਰ, ਵਸਦੇ ਘਰੋਂ ਸਵਾਲੀ ਨਹੀਂ ਕਦੇ ਖਾਲੀ ਮੋੜੀਦਾ," ਸੰਤੀ ਨੇ ਉਸੇ ਤਰ੍ਹਾਂ ਅਟੇਰਦਿਆਂ ਕਿਹਾ। ਆਟਾ ਪਾਉਂਦੀ ਭਾਨੋ ਜਾਣੀ ਥੰਦਕ ਜਿਹੀ ਗਈ। ਇਹ ਸਾਧ ਤਾਂ ਮੋਰਾਂ ਲਈ ਵੀ ਆਉਂਦਾ ਹੁੰਦਾ ਸੀ। ਪਰ ਬਾਵੇ ਨੇ ਉਸ ਵੱਲ ਕੋਈ ਧਿਆਨ ਨਾ ਦਿੱਤਾ। ਆਟਾ ਬਗਲੀ ਵਿੱਚ ਪਵਾ ਉਹ ਜੈ ਸੀਤਾ ਰਾਮ, ਜੈ ਸੀਤਾ ਰਾਮ ਕਰਦਾ ਅਗਲੇ ਘਰ ਵੱਲ ਤੁਰ ਪਿਆ। "ਲਿਆ ਬੇਬੇ ਮੰਜਾ ਹੋਰ ਧੁੱਪੇ ਖਿੱਚ ਦਿਆਂ, ਸੌਂ ਆ ਗਈ," ਆਟੇ ਵਾਲੇ ਹੱਥ ਝਾੜਦੀ ਮੁੜੀ ਆਉਂਦੀ ਭਾਨੋ ਨੇ ਕਿਹਾ। "ਬੱਸ ਚੱਲਦੀ ਆਂ, ਘਰ ਦੀ ਖ਼ਬਰ-ਸਾਰ ਲਵਾਂ ਜਾ ਕੇ। ਰੋਟੀ ਦੇ ਕੇ ਆਈ ਸੀ, ਹਾਰੇ 'ਚ ਦਾਲ ਧਰੀ ਹੋਈ ਐ, ਅਜੇ ਲੂਣ-ਮਿਰਚ ਪਾਉਣਾ। ਸੋਚਿਆ ਰੁਲਦੇ ਨੇ ਪਏ ਚਾਰ ਗਲੋਟੇ ਈ ਟੇਰ ਲਾਂ, ਐਤਕੀਂ ਤਾਂ ਕੱਤਿਆ ਈ ਨਹੀਂ ਗਿਆ। ਕੁਛ ਖ਼ਬਰ ਨਹੀਂ ਇੱਕ ਤਾਣੀ ਵੀ ਨਾ ਬਣੇ, ਝੱਗੇ ਸਾਰੇ ਟੱਬਰ ਦੇ ਪਾਟੇ ਜਾਂਦੇ ਨੇ। ਸ਼ਹਿਰੋਂ ਲੈ ਆਇਓ ਝੱਗਿਆਂ ਦਾ ਕੱਪੜਾ, ਮੁੱਲ ਦਾ ਕੱਪੜਾ ਤਾਂ ਚਾਰ ਦਿਨ ਨਹੀਂ ਚੱਲਦਾ, ਊਈਂ ਹੁੰਦਾ ਸ਼ੌਕੀਨੀ ਜੋਗਰਾ ਈ। ਸੀਤੋ ਨੇ ਵਿਆਹ ਨੂੰ ਤੇਰੇ ਜੇਠ ਦਾ ਇੱਕ ਮੁੱਲ ਦਾ ਝੱਗਾ ਸਮਾਇਆ ਸੀ, ਉਹੀ ਰੱਖਿਆ ਪਿਆ, ਬਈ ਕਿਤੇ ਬਾਹਰ-ਅੰਦਰ ਜਾਣਾ ਪੈ ਜਾਂਦਾ।" ਭਾਨੋ ਨੇ ਮੰਜਾ ਧੁੱਪੇ ਖਿੱਚ ਦਿੱਤਾ। "ਲੈ ਵੇਖ ਭੋਰਾ, ਕੋਈ ਜੂੰ-ਲੀਕ ਤਾਂ ਨਹੀਂ? ਖੁਰਕ ਜਿਹੀ ਹੋਈ ਜਾਂਦੀ ਐ," ਸੰਤੀ ਨੇ ਸਿਰ ਨੰਗਾ ਕਰ ਕੇ ਭਾਨੋ ਮੂਹਰੇ ਕਰਦਿਆਂ ਕਿਹਾ। ਭਾਨੋ ਉਸ ਦਾ ਸਿਰ ਫਰੋਲਣ ਲੱਗ ਪਈ ਤੇ ਨਾਲ ਹੀ ਮਲਕ-ਮਲਕ ਇੱਕ ਗੀਤ ਛੋਹ ਦਿੱਤਾ। ਉੱਡਦਾ ਵੇ ਜਾਵੇਂ ਕਾਵਾਂ, ਬਹਿੰਦੜਾ ਜਾਈਂ ਵੇ, ਬਹਿੰਦੜਾ ਜਾਈਂ ਰਿੱਪ ਕੇ ਮੈਂ ਇੱਕ ਨਾ ਦੱਸੀਂ ਮੇਰੀ ਮਾਂ ਰਾਣੀ ਨੂੰ, ਰੋਊਗੀ ਮੇਰੀਆਂ ਗੁੱਡੀਆਂ ਫਰੋਲ ਕੇ ਮੈਂ ਵਾਰੀ। ਇੱਕ ਨਾ ਦੱਸੀਂ ਮੇਰੇ ਬਾਬਲ ਰਾਜੇ ਨੂੰ, ਰੋਊਗਾ ਭਰੀ ਕਚਹਿਰੀ ਛੋੜ ਕੇ ਮੈਂ ਵਾਰੀ। ਇੱਕ ਨਾ ਦੱਸੀਂ ਅੜਿਆ ਭੈਣ ਮੇਰੀ ਨੂੰ, ਰੋਊਗੀ ਭਰਿਆ ਤ੍ਰਿੰਜਣ ਵੇਖ ਕੇ ਮੈਂ ਵਾਰੀ।
ਇੱਕ ਨਾ ਦੱਸੀਂ ਅੜਿਆ ਭਾਬੋ ਮੇਰੀ ਨੂੰ, ਖਿੜ-ਖਿੜ ਹੱਸੂ ਪੇਕੇ ਜਾ ਕੇ ਮੈਂ ਵਾਰੀ। ਦੱਸੀਂ ਵੇ ਦੱਸੀਂ ਮੇਰੇ ਵੀਰ ਨੂੰ, ਆਊਗਾ ਨੀਲਾ ਘੋੜਾ ਵੀੜ ਕੇ ਮੈਂ ਵਾਰੀ। ਕੁੜੇ ਭਾਨੋ, ਤੂੰ ਤਾਂ ਬੜਾ ਹੀ ਸੋਹਣਾ ਗਾਉਣੀ ਐਂ। ਤੈਨੂੰ ਕੀ ਦੱਸਾਂ ਭਾਨੋ, ਜਿਹੜਾ ਥਾਉਂ ਨੀ ਫਰੋਲਿਆ ਉਹੀ ਚੰਗਾ। ਕਦੇ-ਕਦੇ ਤਾਂ ਬੱਗਾ ਜਾਣੀ ਮੇਰੇ ਕਾਲਜੇ 'ਤੇ ਆ ਬੈਠਦਾ। ਉਸ ਦੀ ਮੰਗ ਹੁਣ ਬੁੱਢਣ ਦੇ ਕੈਲੇ ਨੂੰ ਵਿਆਹੀ ਐ, ਉਹ ਵੀਹੀ ਕਿਹੜਾ ਲੰਘਿਆ ਜਾਂਦਾ, ਦੇਖ ਕੇ ਜਾਣੀ ਲਾਟ ਨਿਕਲਦੀ ਐ। ਰੱਬ ਦੀਆਂ ਮਰਜ਼ੀਆਂ ਨੇ ਬੇਬੇ, ਬੰਦੇ ਦੇ ਕੀ ਅਖ਼ਤਿਆਰ ਐ। ਲੈ ਫੜ ਥਿਆਰੀ ਇੱਕ ਜੂੰ। ਭਾਨੋ ਨੇ ਜੂੰ ਉਸ ਦੇ ਹੱਥ 'ਤੇ ਧਰਦਿਆਂ ਕਿਹਾ। ਕਿਸੇ ਦਿਓਂ ਚੜ੍ਹ ਗਈ ਹੋਊ, ਤਾਂਹੀਓਂ ਖਾਜ ਹੋਈ ਜਾਂਦੀ ਸੀ। ਸੰਤੀ ਨੇ ਜੂੰ ਮਾਰਦਿਆਂ ਕਿਹਾ। ਲੈ ਬੱਸ, ਹੋਰ ਨੀ। ਭਾਨੋ ਨੇ ਉੱਠ ਕੇ ਪੰਪ ਤੋਂ ਹੱਥ ਧੋਂਦਿਆਂ ਕਿਹਾ। ਸੰਤੀ ਨੇ ਗੁੱਤ ਕੀਤੀ ਸਿਰ ਢੱਕ ਲਿਆ। ਕੁੜੇ ਭਾਨੋ, ਤੇਰੇ ਪੀੜ੍ਹੇ 'ਤੇ ਕਿੰਗਰੇ ਡਿੱਗ ਪਏ? ਸੰਤੀ ਨੇ ਉਸ ਦੇ ਅੰਦਰ ਝਾਕਦਿਆਂ ਪੁੱਛਿਆ। ਆਹੋ ਬੇਬੇ, ਇਹ ਪਤਾ ਨੀ ਲੱਗਿਆ ਕਿਹੜੇ ਵੇਲੇ ਡਿੱਗ ਪਏ। ਇਸ ਤੋਂ ਆਪ ਤੋਂ ਵੱਜਿਆ ਹੋਊ ਕੁਛ। ਲਾਊਂਗੀ ਮਿੱਟੀ ਟੋਭੇ ਤੋਂ ਲਿਆ ਕੇ ਕਿਸੇ ਦਿਨ। ਕੁੜੇ, ਸੁਣਿਆ ਤੂੰ ਪਾਠ ਵੀ ਕਰਨਾ ਜਾਣਦੀ ਐਂ, ਕਦੇ ਸੁਣਾ ਦਿਆ ਕਰ ਭੋਰਾ। ਅਸੀਂ ਤਾਂ ਊਈਂ ਡੰਗਰਾਂ-ਪਸ਼ੂਆਂ ਵਾਂਗ ਜੂਨ ਕੱਟਤੀ। ਮੇਰੀ ਮਾਂ ਗੁਰਦੁਆਰੇ ਦੀ ਖਾਸੀ ਚੌਪ ਸੀ, ਨਾਲ ਲੈ ਜਾਂਦੀ ਸੀ ਮੈਨੂੰ ਵੀ। ਫੇਰ ਉਸ ਨੇ ਸਾਡੇ ਪਿੰਡ ਵਾਲੇ ਭਾਈ ਜੀ ਨੂੰ ਕਿਹਾ, ਸਾਡੀ ਕੁੜੀ ਨੂੰ ਵੀ ਪਾਠ ਸਿਖਾ ਦੇ। ਭਾਈ ਜੀ ਰੋਜ਼ ਸੰਖਿਆ ਦੇ ਦਿੰਦਾ ਮੂੰਹ ਜ਼ੁਬਾਨੀ, ਮੈਂ ਯਾਦ ਕਰਕੇ ਸੁਣਾ ਦਿੰਦੀ। ਬੱਸ ਉਹੀ ਪਾਠ ਮੈਂ ਵੇਲੇ ਕੁਵੇਲੇ ਕਰ ਲੈਂਦੀ ਆਂ। ਪਰ ਬੇਬੇ, ਹੁਣ ਤਾਂ ਖ਼ਬਰ ਨੀ ਕੀ ਰੱਬ ਦੀ ਮਾਰ ਵਗ ਗਈ, ਪਾਠ ਵਿੱਚ ਜਾਣੀ ਚਿੱਤ ਈ ਨੀ ਲੱਗਦਾ। ਸੋਚੀਦਾ ਬਈ ਮਨਾਂ ਕੀ ਪਿਆ ਪਾਠ-ਪੂਠ ਵਿੱਚ, ਹੁਣ ਕੀ ਰੱਬ ਝੋਲੀਆਂ ਭਰ ਦੂ। ਸਰਬਨ ਦੀ ਬਿਮਾਰੀ ਵੇਲੇ ਮੈਂ ਬੜੀਆਂ ਈ ਮੰਨਤਾਂ ਮੰਨੀਆਂ, ਪਰ ਇੱਕ ਵੀ ਨਾ ਵਰ ਆਈ। ਹੁਣ ਤਾਂ ਰੱਬ ਵੀ ਜਾਣੀ ਝੂਠਾ ਜਿਹਾ ਲੱਗਣ ਲੱਗ ਪਿਆ। ਊਂ ਨਾ ਕਹਿ ਕੁੜੇ, ਕੀ ਪਤਾ ਹੁੰਦਾ ਉਸ ਦੇ ਰੰਗਾਂ ਦਾ, ਉਹ ਖ਼ਬਰੇ ਕਿਹੜੀ ਗੱਲੋਂ ਰਾਜ਼ੀ ਐ। ਲੈ ਬੇਬੇ, ਉਹ ਹੋ ਲਵੇ ਰਾਜ਼ੀ, ਸਾਡੇ ਨਾਲ ਤਾਂ ਜਿਹੜੀ ਹੋਊ ਦੇਖੀ ਜਾਊ। ਨਹੀਂ ਭਾਨੋ, ਉਸ ਡਾਢੇ ਤੋਂ ਸੱਤ ਵੇਲੇ ਡਰੀਏ। ਹੁਣ ਸੋਧਾਂ ਦੀ ਸੱਸ ਨੂੰ ਸਾਲ ਹੋ ਗਿਆ ਪਈ ਨੂੰ। ਨਾ ਮਰਦਿਆਂ ਵਿੱਚ ਐ, ਨਾ ਜਿਉਂਦਿਆਂ ਵਿੱਚ। ਇੱਕ ਪਾਸਾ ਈ ਮਾਰਿਆ ਗਿਆ। ਮੈਂ ਤਾਂ ਹਰ ਵੇਲੇ ਇਹੀ ਕਹਿੰਦੀ ਆਂ ਬਈ ਚੱਲਦੇ ਨੈਣ ਪ੍ਰਾਣੀ ਚੱਕ ਲਈਂ। ਭਾਨੋ ਉੱਠ ਕੇ ਅੰਦਰੋਂ ਥਾਲੀ ਵਿੱਚ ਦਾਲ ਪਾ ਲਿਆਈ ਤੇ ਚੁਗਣ ਲੱਗ ਪਈ। ਨਰੈਣ ਖਾ ਲੈਂਦਾ ਮਾਹਾਂ ਦੀ ਦਾਲ? ਇੱਕ ਦਿਨ ਖ਼ਬਰ ਨੀ ਆਖਦਾ ਸੀ, ਆਖੇ ਮਾਂਹ ਵੈ ਕਰਦੇ ਨੇ। ਸੰਤੀ ਨੇ ਟੇਰਨ ਬੋਹੀਏ ਵਿੱਚ ਰੱਖ ਮੰਜੇ ਤੋਂ ਉੱਠਦਿਆਂ ਕਿਹਾ। ਹਾਂ ਸੱਚ, ਇਹ ਤਾਂ ਖਾਂਦਾ ਨੀ ਮਾਹਾਂ ਦੀ ਦਾਲ, ਚੇਤਾ ਈ ਨਹੀਂ ਸੀ ਰਿਹਾ। ਹੋਰ ਆਥਣੇ ਕਜੀਆ ਕਰਨਾ ਸੀ। ਅਸਲ ਵਿੱਚ ਸਰਬਨ ਨੂੰ ਬੜੀ ਚੰਗੀ ਲੱਗਦੀ ਸੀ। ਤੀਏ ਦਿਨ ਆਖ ਦਿੰਦਾ ਸੀ, ਮਾਂ ਧਰ ਲੈ। ਉਸ ਨੂੰ ਨਾ ਤੂੰ ਬਹੁਤਾ ਯਾਦ ਕਰਿਆ ਕਰ ਹੁਣ। ਉਹ ਤਾਂ ਕੋਈ ਵੈਰੀ ਸੀ, ਆਪਣੇ ਰਾਹ ਤੁਰ ਗਿਆ। ਸੰਤੀ ਤੁਰ ਗਈ। ਉਹ ਤਾਂ ਕੋਈ ਵੈਰੀ ਸੀ, ਆਪਣੇ ਰਾਹ ਤੁਰ ਗਿਆ। ਭਾਨੋ ਨੇ ਮਾਹਾਂ ਦੀ ਦਾਲ ਮੋੜ ਕੇ ਤੌਲੇ ਵਿੱਚ ਪਾਉਂਦਿਆਂ ਸੋਚਿਆ। ਭੜੋਲੀ ਵਿੱਚੋਂ ਮੋੜ ਥਾਲੀ ਵਿੱਚ ਪਾਏ ਤੇ ਚੁਗਣ ਬੈਠ ਗਈ।